ਮੇਰੀਆਂ 5 ਬੇਟੀਆਂ, ਮੇਰਾ ਕਮਾਉਣ ਵਾਲਾ ਇਹੋ ਹੀ, ਇਹ ਵੀ ਮੇਰੇ ਕੋਲ ਖੋਹ ਲਿਆ ਰੱਬ ਨੇ। ਇਹ ਸ਼ਰਾਬ ਪੀ ਕੇ ਆਏ ਆ ਤੇ ਉਹਨਾਂ ਦਾ ਇੱਕਦਮ ਉਹਨਾਂ ਦਾ ਗਲਾ ਜਿਹਾ ਡਹਿ ਪਿਆ ਰੁਕਣ, ਤੇ ਨਾਲ ਹੀ ਉਹਨਾਂ ਦੀ ਡੈਥ ਹੋ ਗਈ ਹੈ।
ਕੁੜੀ ਇੱਕ ਵਿਚਾਰੀ, ਮੁੰਡਾ ਲੱਤੋਂ ਮਾਰਾ ਆ।
ਇੱਕ ਬੇਟਾ ਦੀ ਲੱਤ ਟੁੱਟੀ ਆ।
ਉਹਦੀ ਲੱਤ
ਤੇ ਘਰ ਵਾਲਾ ਮੇਰਾ ਮਰ ਗਿਆ, ਸਾਲ ਹੋ ਜਾਣਾ ਅਗਲੇ ਮਹੀਨੇ। ਬਸ ਉਹੋ ਹੀ ਮੁੰਡਾ ਕਮਾਉਂਦਾ ਜਿਹੜਾ ਸ਼ਰਾਬ ਪੀ ਕੇ ਮਰ ਗਿਆ ਅੱਜ।
ਜਨਾਨੀਆਂ ਕਮਾ ਕਮਾ ਕੇ ਤੇ ਬੰਦਿਆਂ ਨੂੰ ਖਵਾਉਣ ਡੀਆਂ ਵਾ ਤੇ ਘਰ ਦੀਆਂ ਚੀਜ਼ਾਂ ਵੇਚ ਕੇ ਤੇ ਨਸ਼ੇ ਕਰਦੇ ਰਹਿੰਦੇ ਆ। ਤੇ ਮੁੱਕਣਾ ਚਾਹੀਦਾ ਜੜ੍ਹ ਦੇ ਵਿੱਚੋਂ ਹੀ।
ਅੰਮ੍ਰਿਤਸਰ ਦੇ ਨਾਲ ਲੱਗਦੇ ਹਲਕਾ ਮਜੀਠਾ ਦੇ ਵਿੱਚ ਤਿੰਨ ਪਿੰਡਾਂ ਦੇ ਵਿੱਚ ਹੁਣ ਤੱਕ 18 ਦੇ ਕਰੀਬ ਜਿਹੜੀਆਂ ਮੌਤਾਂ ਨੇ ਉਹ ਹੋ ਚੁੱਕੀਆਂ ਨੇ, ਕਿਉਂਕਿ ਪੁਸ਼ਟੀ ਹੋ ਚੁੱਕੀ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਹੋਈ ਹੈ। 2020 ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਸੀਨ ਸੀ ਉਹ ਦੇਖਣ ਨੂੰ ਮਿਲਿਆ ਸੀ, ਘਰਾਂ ਦੇ ਘਰ ਜਿਹੜੇ ਸੀ ਉਹ ਤਬਾਹ ਹੋ ਗਏ ਸੀ। ਫਿਲਹਾਲ ਅਸੀਂ ਉਸ ਪਿੰਡ ਦੇ ਵਿੱਚ ਮੌਜੂਦ ਹਾਂ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿਨ੍ਹਾਂ ਨੇ ਪਰਿਵਾਰ ਦੇ ਜੀ ਜਿਹੜੇ ਆ ਅੱਜ ਇਹਨਾਂ ਦੇ ਵਿੱਚ ਨਹੀਂ ਰਹੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਿਉਂਕਿ ਜ਼ਹਿਰੀਲੀ ਸ਼ਰਾਬ, ਕਿਉਂਕਿ ਜਿੱਥੇ ਪੰਜਾਬ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਹੈ ਜਾਰੀ ਹੈ, ਨਸ਼ੇ ਨੂੰ ਖਤਮ ਕੀਤਾ ਜਾਵੇਗਾ, ਉੱਥੇ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ। ਸਾਡੇ ਨਾਲ ਪਰਿਵਾਰ ਕੁਝ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹਾਲਾਤ ਬਣੇ ਸੀ। ਜੀ, ਤੁਹਾਡਾ ਕੀ ਨਾਮ ਹੈ? ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸ ਚੀਜ਼ ਦੀ ਡੈਥ ਹੋਈ ਹੈ?
ਮੇਰੇ ਭਰਾ ਦੀ ਹੋਈ ਆ। ਭਰਾ ਮੇਰਾ ਸੀ ਤੇ ਉਹ ਸ਼ਾਮੀਂ ਚੰਗਾ ਭਲਾ ਸੀ ਤੇ ਪੀ ਕੇ ਆਇਆ ਵਾ ਕਿਤੇ ਤੇ ਉਹ ਬਸ ਪੀ ਕੇ ਸਾਹ ਮੁੱਕਿਆ, ਉਹ ਕੰਬਣ ਡਿਆ ਪਿਆ, ਉਹ ਕਰਨ ਡਿਆ ਪਿਆ, ਲੇਟਣ ਡਿਆ ਪਿਆ ਥੱਲੇ। ਘਰਦਿਆਂ ਨੇ ਡਾਕਟਰਾਂ ਡੁਕਟਰਾਂ ਵੱਲ, ਮੇਰੇ ਵੀਰ ਭਰਜਾਈਆਂ ਨੇ ਵੀ ਨਹੀਂ ਖੜਿਆ। ਡਾਕਟਰ ਵੀ ਜਵਾਬ ਦੇ ਦਿੱਤਾ ਕਿ ਡਾਕਟਰ ਨੇ ਵੀ ਨਹੀਂ ਹੱਥ ਪਾਇਆ। ਉਹਨਾਂ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਸ਼ਹਿਰ ਲੈ ਜਾਓ। ਸ਼ਹਿਰ ਗੱਡੀ ਵਾਲਿਆਂ ਨੇ ਫੋਨ ਕੀਤਾ, ਗੱਡੀ ਆਉਂਦੇ ਆਉਂਦੇ ਉਹ ਪੂਰੇ ਹੋ ਗਏ ਆ। ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ? ਕੱਲ੍ਹ ਕਦੋਂ ਪਤਾ ਲੱਗਾ?
ਸਵੇਰੇ 6 ਵਜੇ ਪਤਾ ਲੱਗਾ ਸੀ। ਆਪਣੇ ਸਹੁਰੇ ਸਾਡੀ ਭਰਜਾਈ ਹੁੰਦੀ ਕੋਲ, ਮੇਰੀ ਮਾਤਾ ਸੀ ਕੋਲ, ਤੇ ਉਹਨਾਂ ਨੂੰ ਸਵੇਰੇ 6 ਵਜੇ ਪਤਾ ਲੱਗਾ ਵਾ। ਉਹ ਭੱਜੀ ਭੱਜੀ ਆਈ ਆ, "ਮੰਮੀ, ਮੰਮੀ, ਤੁਹਾਡੇ ਪੁੱਤ ਨੂੰ ਕੁਛ ਹੋ ਗਿਆ ਜੋ ਵੇਖੋ।" ਭੱਜ ਕੇ ਆਣ ਕੇ ਉਹਨੇ ਛੋਟੇ ਵੀਰ ਮੇਰੇ ਨੂੰ ਉਠਾਇਆ, "ਇਹਨੂੰ ਦਵਾ ਦਵ ਡਾਕਟਰ ਵੱਲ ਲੈ ਜਾਓ।" ਡਾਕਟਰ ਤੇ ਖੜਿਆ ਵਾ, ਡਾਕਟਰ ਵੱਲ ਖੜਿਆ ਤੇ ਉਹ ਡਾਕਟਰ ਨੇ ਜਵਾਬ ਦੇ ਦਿੱਤਾ, ਕਹਿੰਦੇ ਸ਼ਹਿਰ ਲੈ ਜਾਓ। ਉਹਨਾਂ ਜਦ ਗੱਡੀ ਵਾਲਿਆਂ ਨੂੰ ਫੋਨ ਕੀਤਾ, ਗੱਡੀ ਵਾਲੇ ਉਹਨਾਂ ਜਦੋਂ ਪੂਰੇ ਹੋ ਗਏ ਆ।
ਮਤਲਬ ਜੀ, ਤੁਹਾਡੇ ਬ੍ਰਦਰ ਦੀ ਕਿੰਨੀ ਉਮਰ ਸੀ? ਕੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਵੀਰ ਦੀ ਹੈਗੀ ਵੀ 45 ਸਾਲ ਉਮਰ ਸੀ, ਮੇਰੇ ਤੋਂ ਤੀਜੇ ਥਾਂ ਛੋਟਾ ਸੀ। ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਉਹਨਾਂ ਦਾ ਗੁੱਡੀ ਕਾਕਾ ਸੀ। ਗੁੱਡੀ ਚਲੋ ਉਹਨਾਂ ਦੀ ਦਾਦੀ ਜੀ ਨੇ ਵਿਆਹਤੀ, ਆਪ ਨਹੀਂ ਖਾਂਦਾ ਪੀਂਦਾ ਸੀ ਤੇ ਕਰਦਾ ਸੀ ਕਾਕਾ ਵਾ ਏਡਾ ਕੁ।
ਅੱਛਾ, ਹੁਣ ਉਹਦਾ ਆਸਰਾ ਕੁਛ ਨਹੀਂ ਹੈ?
ਨਹੀਂ ਜੋ, ਕੋਈ ਆਸਰਾ ਨਹੀਂ ਜੋ। ਕਮਰੇ ਵੀ ਉਹਨਾਂ ਦੇ ਸਾਰੇ ਡਿੱਗੇ ਢੱਠੇ ਜੋ, ਛੱਤਾਂ ਡਿੱਗੀਆਂ।
ਕਦੀ ਕਦੀ ਪਿੰਡ ਵਿੱਚ ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਵੀ ਸੀ? ਪਹਿਲਾਂ ਵੀ ਵੇਚੀ ਜਾਂਦੀ ਸੀ ਸ਼ਰਾਬ ਜਿਹੜੀ?
ਸ਼ਰਾਬ ਤੇ ਚਲੋ ਵੇਖਦੀ ਹੈਗੀ, ਪਰ ਏਦਾਂ ਦਾ ਹਾਲਤ ਨਹੀਂ ਸੀ ਕਦੀ ਆਇਆ। ਸ਼ਰਾਬ ਤੇ ਚਲੋ ਸ਼ੁਰੂ ਤੋਂ ਹੀ ਇਸ ਤਰ੍ਹਾਂ ਚੱਲਦੀ ਆਈ ਜੋ ਚਲੋ ਜਿੰਨਾ ਦਿਹਾੜੀ ਲਾ ਕੇ ਆਉਣੀ, ਉਹ ਰਾਤ ਨੂੰ ਪੀ ਕੇ ਵੀ ਸੌਂਦੇ ਤੇ ਇਹੋ ਜਿਹਾ ਹਾਲਤ ਨਹੀਂ ਸੀ ਕਦੀ ਆਇਆ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ?
ਉਹਨਾਂ ਵੱਲੋਂ ਐਸਾ ਕਹਿ ਕੇ ਗਏ ਆ ਵੀ ਬੱਚਿਆਂ ਨੂੰ ਨੌਕਰੀਆਂ ਦਾਂਗੇ, 10-10 ਲੱਖ ਰੁਪਇਆ ਦੇਵਾਂਗੇ, ਹਾਂਜੀ, ਤੇ ਇਹਨਾਂ ਦਾ ਖਰਚਾ ਦੇਵਾਂਗੇ।
ਤੁਹਾਡੇ ਪਿੰਡ ਮਲੜੀਵਾਲ ਪਿੰਡ ਪੈਂਦਾ ਏ, ਇਸ ਪਿੰਡ ਦੇ ਵਿੱਚ ਕਿੰਨੇ ਲੋਕਾਂ ਦੀ ਡੈਥ ਹੋਈ ਹੈ?
ਮੇਰੀ ਹੈ 7-8 ਦੀ ਹੋ ਗਈ ਜੋ।
ਬਿਲਕੁਲ ਜੀ, ਇਹ ਮਲੜੀਵਾਲ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇਸ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ ਤੇ ਪਰਿਵਾਰ ਦੇ ਵਿੱਚ ਜਿਹੜੇ ਆ ਦੁੱਖ ਦਾ ਮਾਹੌਲ ਹੈ, ਕਿਉਂਕਿ ਗੱਲ ਕੀਤੀ ਜਾਵੇ ਹੋਰ ਵੀ ਇੱਥੇ ਪਰਿਵਾਰ ਜਿਹੜੇ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਕੀ ਕਹਿਣਾ, ਕਿਉਂਕਿ ਦੁਖਦ ਮਾਹੌਲ ਹੈ, ਕਈ ਪਰਿਵਾਰ ਇਸ ਤਰ੍ਹਾਂ ਦੇ ਨੇ, ਹੋਰ ਵੀ ਲੋਕ ਨੇ। ਭੈਣੇ, ਕੀ ਨਾਮ ਹੈ, ਕੀ ਗੱਲ ਹੋਈ ਹੈ?
ਮੇਰਾ ਨਾਮ ਕਵਲ ਹੈ। ਮੇਰਾ ਘਰ ਵਾਲਾ ਸ਼ਰਾਬ ਪੀਂਦਾ ਸੀ ਤੇ ਇਹ ਸ਼ਰਾਬ ਪੀ ਕੇ ਆਏ ਆ ਤੇ ਉਹ ਨਾ ਇੱਕਦਮ ਇਹਨਾਂ ਦਾ ਗਲਾ ਜਿਹਾ ਖਿੰਡਿਆ ਪਿਆ ਰੁਕਣ ਤੇ ਨਾਲ ਹੀ ਉਹਨਾਂ ਦੀ ਡੈਥ ਹੋ ਗਈ ਹੈ।
ਅੱਛਾ।
ਮੇਰੀਆਂ 5 ਬੇਟੀਆਂ, ਮੇਰਾ ਕਮਾਉਣ ਵਾਲਾ ਇਹੋ ਹੀ, ਇਹ ਵੀ ਮੇਰੇ ਕੋਲ ਖੋਹ ਲਿਆ ਰੱਬ ਨੇ।
ਤੁਹਾਨੂੰ ਕਦੋਂ ਪਤਾ ਲੱਗਾ ਕੱਲ ਕੀ ਇਸ ਤਰ੍ਹਾਂ ਹਾਲਾਤ? ਪਹਿਲਾਂ ਵੀ ਪੀਂਦੇ ਸੀ?
ਪਹਿਲਾਂ ਵੀ ਪੀਂਦੇ ਸੀ, ਪਰ ਮੈਂ ਸ਼ਾਮ ਨੂੰ ਲੰਮੇ ਪਏ, ਮੈਨੂੰ ਆਂਹਦੇ ਮੇਰੇ ਨਾ ਅੱਖਾਂ ਤਾਲੇ ਜਿਹੇ ਲੱਗੀ ਜਾਣ ਡੀਆਂ। ਮੈਂ ਕਿਹਾ ਓਦਾਂ ਕੋਈ ਬੀਪੀ ਬੂਪੀ ਘਟਿਆ ਹੋਣਾ। ਬਾਅਦ ਚ ਮੈਨੂੰ ਪਤਾ ਲੱਗਾ ਕਿ ਉੱਥੇ ਸਰੀਏ ਵਾਲੇ ਸ਼ਰਾਬ ਪੀ ਕੇ ਆਏ ਆ। ਫਿਰ ਉਹ ਏਦਾਂ ਤੜਫਦੇ ਰਹੇ ਆ ਗਲੇ ਤੋਂ ਇੱਥੋਂ, ਕਹਿੰਦਾ ਮੇਰਾ ਸਾਹ ਘੁੱਟਿਆ ਗਿਆ ਵਾ। ਮੈਂ
ਬੱਚਿਆਂ ਦੀ ਕਿੰਨੀ ਉਮਰ ਹੈ ਜੀ?
ਸੱਚੀ 16 ਸਾਲ ਦੀ ਇੱਕ ਮੇਰੀ ਬੇਟੀ, 5 ਮੇਰੀਆਂ ਬੇਟੀਆਂ ਆ, ਬੇਟਾ ਕੋਈ ਨਹੀਂ ਹੈਗਾ।
ਪੰਜ ਬੇਟੀਆਂ ਵਾ।
ਕੋਈ ਕਮਾਉਣ ਦਾ ਕੋਈ ਆਸਰਾ ਨਹੀਂ ਘਰ ਦੇ ਵਿੱਚ?
ਨਹੀਂ, ਕੋਈ ਨਹੀਂ ਹੈਗਾ ਕਮਾਉਣ ਵਾਲਾ।
ਕੋਈ ਨਹੀਂ ਦਵਦਰ, ਕੋਈ ਨਹੀਂ ਆ। ਮੈਂ ਖੁਦ ਹੀ ਕਮਾਉਂਦੀ ਹਾਂ, ਮੇਰਾ ਵੀ ਆਸਰਾ ਕੋਲ ਹੈ।
ਉਹ ਤੇ ਕਮਾਉਣ ਵਾਲਾ ਹੀ ਘਰ ਦੇ ਵਿੱਚ।
ਦੇਖੋ ਪਰਿਵਾਰ ਦਾ ਜਿਹੜਾ ਰੋ ਰੋ।
ਭਾਜੀ, ਇਹਦਾ ਬੇਟਾ ਇਸ ਤਰ੍ਹਾਂ ਹੋ ਗਿਆ ਤੇ ਕਮਾਉਣ ਦਾ ਕੋਈ ਬੇਟਾ
ਕੀ ਹੋਇਆ ਜੀ ਤੁਸੀਂ?
ਮੇਰਾ ਬੇਟਾ ਵੀ ਸ਼ਰਾਬ ਪੀ ਕੇ ਮਰਿਆ ਕੱਲ, ਅੱਜ ਮਰਿਆ।
ਕੋਈ ਆਸਰਾ ਨਹੀਂ ਹੈਗਾ ਇਹਦਾ। ਕੁੜੀ ਦੀ ਵਿਆਹੁਣ ਵਾਲੀ, ਮੁੰਡਾ ਲੱਤੋਂ ਹਾਰਾ ਆ,
ਇੱਕ ਬੇਟਾ, ਇੱਕ ਬੇਟਾ ਦੀ ਲੱਤ ਟੁੱਟੀ ਆ ਤੇ ਘਰ ਵਾਲਾ ਮੇਰਾ ਮਰ ਗਿਆ, ਸਾਲ ਹੋ ਜਾਣਾ ਅਗਲੇ ਮਹੀਨੇ।
ਉਹਦੀ ਲੱਤ ਟੁੱਟੀ।
ਘਰ 'ਚ ਕੋਈ ਕਮਾਉਣ ਵਾਲਾ ਨਹੀਂ? ਉਹੀ ਬੇਟਾ ਸੀ?
ਨਹੀਂ ਕੋਈ, ਉਹ ਵੀ ਲੱਤੋਂ ਹਾਰਾ ਵਾ, ਕੋਈ ਕਮਾਉਣ ਵਾਲਾ।
ਉਹਦੇ ਵੀ ਆ ਜਿਹੜਾ ਗੋਡਾ ਖਰਾਬ ਹੋਇਆ, ਐਕਸੀਡੈਂਟ ਹੋਇਆ ਵਾ ਤੇ ਬਸ ਉਹੋ ਹੀ ਮੁੰਡਾ ਕਮਾਉਂਦਾ ਜਿਹੜਾ ਸ਼ਰਾਬ ਪੀ ਕੇ ਮਰ ਗਿਆ ਅੱਜ।
ਐਕਸੀਡੈਂਟ ਹੋਇਆ।
ਬੇਟਾ ਕੱਲ ਪਹਿਲਾਂ ਵੀ ਪੀਂਦਾ ਸੀ ਜਾਂ ਫਿਰ ਕੱਲ?
ਨਾ, ਪੀਂਦਾ ਪਹਿਲੋਂ ਵੀ ਸੀ ਤੇ ਪਤਾ ਨਹੀਂ ਕੱਲ ਹੀ ਪੀ ਕੇ ਆਇਆ ਤੇ ਪਤਾ ਨਹੀਂ ਕੀ ਹੋਇਆ, ਰਾਤ ਬੜਾ ਭੁੜਕਦਾ ਨੱਚਦਾ ਰਿਹਾ ਏਦਾਂ ਜਿੱਦਾਂ ਖੋਵਾ ਤੋੜੀ ਜਿਹੀ ਲੱਗੀ।
ਨਹੀਂ, ਪਹਿਲਾਂ ਪੀਂਦਾ।
ਫਿਰ ਅਸੀਂ ਗੁਰੂ ਨਾਨਕ ਦਾਖਲ ਕਰਾਤਾ ਤੇ ਹਲੇ ਲਾਸ਼ ਆਉਣ ਦੀ।
ਸਰਕਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕਿਉਂਕਿ ਇਸ ਤਰ੍ਹਾਂ ਦੇ ਨਸ਼ਿਆਂ ਨਾਲ ਕਈ ਘਰ ਤਬਾਹ ਹੋਏ?
ਕਹਿਣਾ ਚਾਹੁੰਦੇ ਕਿ ਨਸ਼ਾ ਬੰਦ ਹੋਣਾ ਚਾਹੀਦਾ।
ਚਾਹੀਦੀ ਆ ਨਾ, ਕਮਾ ਖਾ ਕੇ ਬਰਬਾਦ ਕੀਤੀ ਜ਼ਿੰਦਗੀ, ਗੋਲੀਆਂ ਖਾ ਖਾ ਕੇ, ਤੇ ਹੁਣ ਤੇ ਘਰ ਦੇ ਜਨਾਨੀਆਂ ਕਮਾ ਕਮਾ ਕੇ ਤੇ ਬੰਦਿਆਂ ਨੂੰ ਖਵਾਉਣ ਡੀਆਂ ਵਾ ਤੇ ਘਰ ਦੀਆਂ ਚੀਜ਼ਾਂ ਵੇਚ ਕੇ ਤੇ ਨਸ਼ੇ ਕਰਦੇ ਰਹਿੰਦੇ ਆ।
ਜੜ ਤੋਂ ਮੁੱਕਣਾ।
ਤੇ ਮੁੱਕਣਾ ਚਾਹੀਦਾ ਜੜ ਦੇ ਵਿੱਚੋਂ ਹੀ, ਇਹ ਤੇ ਜੜ ਚੋਂ ਖਤਮ ਹੋਣਾ ਚਾਹੀਦਾ।
ਨਹੀਂ, ਉਹ ਜਿਹੜੇ ਮੁੰਡੇ ਦੀ ਲੱਤ ਟੁੱਟੀ ਆ, ਉਹਦੀ ਲੱਤ ਦਾ ਇਲਾਜ ਵੀ ਹੋਣਾ ਚਾਹੀਦਾ ਤੇ ਉਹਨੂੰ ਨੌਕਰੀ ਵੀ ਕੋਈ ਮਾੜੀ ਚੰਗੀ ਦੇਣੀ ਚਾਹੀਦੀ ਸਰਕਾਰ ਨੂੰ, ਤੇ ਇਹੋ ਗੱਲ ਵਾ ਨਾ।
ਜੀ,
ਸਰਕਾਰ।
ਹਾਂ।
ਖਤਮ ਹੋ ਜੇ ਇਹ ਕੰਮ, ਜੇ ਸਾਡੀ ਸਰਕਾਰ ਸੁਣ ਲਵੇ ਨਾ ਧੀਆਂ ਭੈਣਾਂ ਦੀ ਤੇ ਜੜ ਚੋਂ ਖਤਮ ਹੋ ਜੇ ਜੇ ਕੰਮ।
ਜੀ ਦੇਖੋ ਜੀ, ਇਹ ਰੋਂਦੇ ਚਿਹਰੇ ਇਹੀ ਦੱਸ ਰਹੇ ਨੇ ਕਿ ਕਿੰਨੀ ਜ਼ਰੂਰਤ ਇਸ ਪਰਿਵਾਰ ਨੂੰ ਹੈ, ਕਿਉਂਕਿ ਘਰ ਦੇ ਵਿੱਚ ਜੋ ਕਮਾਉਣ ਵਾਲੇ ਜੀ ਸੀ ਉਹੀ ਜ਼ਿੰਦਗੀ ਤੋਂ ਵਾਂਝੇ ਰਹਿ ਗਏ ਨੇ। ਜ਼ਿੰਦਗੀ ਉਹਨਾਂ ਨਾਲ ਜੋ ਵੀ ਕਰ ਗਈ ਹੈ, ਉਹਨਾਂ ਦੇ ਪਰਿਵਾਰ ਜਿੱਥੇ ਆ ਪਿੱਛੇ ਰਹਿ ਗਏ। ਇੱਕ ਨਾ ਜੋ ਗੱਲਬਾਤ ਕੀਤੀ ਹੈ ਕਿ ਘਰ ਦੇ ਵਿੱਚ ਪੰਜ ਬੇਟੀਆਂ ਨੇ ਤੇ ਪੰਜਾਂ ਦਾ ਕੋਈ ਵੀ ਆਸਰਾ ਨਹੀਂ, ਮਾਂ ਆਪ ਕਮਾਉਂਦੀ ਹੈ ਤੇ ਇੱਕ ਪਿਓ ਦਾ ਆਸਰਾ ਹੁੰਦਾ, ਉਹ ਵੀ ਪਿਓ ਵੀ ਸਿਰ ਤੋਂ ਚਲਾ ਗਿਆ ਤੇ ਇੱਕ ਮਾਂ ਦਾ ਜਿਹੜਾ ਪੁੱਤ ਜਿਹੜਾ ਚੰਗਾ ਭਲਾ ਸੀ, ਜੋ ਕਮਾ ਕੇ ਘਰ ਵਿੱਚ ਸਭ ਕੁਝ ਲਿਆਂਦਾ ਸੀ, ਉਸ ਦੀ ਵੀ ਡੈਥ ਹੋ ਚੁੱਕੀ ਹੈ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਅੰਮ੍ਰਿਤਸਰ ਦੇ ਨੇੜੇ ਲੱਗਦੇ ਮਜੀਠਾ, ਅਜਨਾਲੇ ਦੇ ਤਿੰਨ ਪਿੰਡਾਂ ਦੇ ਵਿੱਚ ਹਾਲਾਤ ਨੇ, ਜਿੱਥੇ ਕਿ 18 ਮੌਤਾਂ ਹੁਣ ਤੱਕ ਜਿਹੜੀਆਂ ਕਹੀਆਂ ਜਾ ਰਹੀਆਂ ਕਿ ਹੋ ਚੁੱਕੀਆਂ ਤੇ ਰੋਂਦੇ ਕੁਰਲਾਉਂਦੇ ਚਿਹਰੇ ਜਿਹੜੇ ਉਹ ਦੇਖਣ ਨੂੰ ਮਿਲ ਰਿਹਾ। ਦਿਲ ਨਹੀਂ ਕਰਦਾ ਇਸ ਤਰ੍ਹਾਂ ਦੀ ਰਿਪੋਰਟ ਕਰਨ ਨੂੰ, ਮਗਰ ਫਿਰ ਵੀ ਜਦੋਂ ਹਾਲਾਤ ਬਣਨ, ਇਨਸਾਫ ਜਦੋਂ ਲੋਕਾਂ ਨੂੰ ਚਾਹੀਦਾ ਹੋਵੇ ਤਾਂ ਸਾਨੂੰ ਅੱਗੇ ਆਉਣਾ ਪੈਂਦਾ।